ਦੋਸਤੋ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆਂਗੇ ਐਗਜ਼ਿਟ ਪੋਲ ਦੇ ਸਰਵੇ, ਜਿਸ ਦੇ ਵਿੱਚ ਤੁਹਾਨੂੰ ਅਸੀਂ ਦੱਸਾਂਗੇ ਕਿ ਕਿਹੜਾ ਕੈਂਡੀਡੇਟ ਤਕਰੀਬਨ ਅੱਗੇ ਜਾ ਰਿਹਾ ਹੈਗਾ ਜਾਂ ਜਿੱਤ ਰਿਹਾ ਹੈਗਾ। ਉਸ ਦੇ ਬਾਰੇ ਆਪਾਂ ਤੁਹਾਨੂੰ ਇੱਕ ਇੱਕ ਕਰਕੇ ਜਾਣਕਾਰੀ ਦੇਵਾਂਗੇ ਤੇ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਜੇਕਰ ਤੁਸੀਂ ਵੀ ਕੋਈ ਆਪਣੀ ਨਿਊਜ਼ ਜਾਂ ਕੋਈ ਪੋਲੀਟੀਕਲ ਖਬਰ ਜਾਂ ਕੋਈ ਧਾਰਮਿਕ ਖਬਰ ਕੋਈ ਵੀ ਸਾਨੂੰ ਦੇਣੀ ਹੋਵੇ, ਤਾਂ ਤੁਸੀਂ ਸਾਨੂੰ ਸਾਡੇ WhatsApp number ਦੇ ਉੱਤੇ ਵੀਡੀਓ ਜਾਂ ਫੋਟੋ ਸੈਂਡ ਕਰ ਸਕਦੇ ਹੋ। ਅਸੀਂ ਤੁਹਾਡੀ ਖਬਰ ਨੂੰ ਦਰਸਾਵਾਂਗੇ। ਆਓ ਆਪਾਂ ਦੇਖਦੇ ਹਾਂ ਅੱਜ ਦੇ ਪੋਲੀਟੀਕਲ ਦੇ ਐਗਜ਼ਿਟ ਪੋਲ, ਜੋ ਕਿ ਵੱਖ-ਵੱਖ ਚੈਨਲਾਂ ਦੇ ਸਰਵੇ ਅਨੁਸਾਰ ਜਾਂ ਫਿਰ ਅਸੀਂ ਆਪਣੇ ਐਗਜ਼ਿਟ ਪੋਲ ਪਾ ਕੇ YouTube, Facebook ਦੇ ਉੱਤੇ ਸਰਵੇ ਕੀਤੇ ਹਨ ਤੇ ਉਹਨਾਂ ਵਿੱਚੋਂ ਅਸੀਂ ਤਕਰੀਬਨ ਤਕਰੀਬਨ ਨੜਿੰਨਵੇਂ ਪਰਸੈਂਟ ਕਹਿ ਸਕਦੇ ਹਾਂ ਕਿ ਸਹੀ ਐਗਜ਼ਿਟ ਪੋਲ ਆਉਣਗੇ ਤੇ ਬਾਕੀ ਆਉਣ ਵਾਲੀ ਚਾਰ ਜੂਨ ਨੂੰ ਹੀ ਪਤਾ ਲੱਗੇਗਾ। ਅੱਜ ਦੇ ਐਗਜ਼ਿਟ ਪੋਲ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਬਰਨਾਲੇ ਦੀ। ਬਰਨਾਲੇ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਦੇ ਮੀਤ ਹੇਅਰ ਦੇ ਵਿੱਚ ਤਕੜੀ ਟੱਕਰ ਹੈ ਤੇ ਨਾਲ ਹੀ ਨਾਲ ਕਾਂਗਰਸ ਦੇ ਸੁਖਪਾਲ ਖਹਿਰਾ ਜੀ ਦੇ ਨਾਲ ਤੇ ਅਰਵਿੰਦ ਖੰਨਾ ਜੀ ਨਾਲ ਬਹੁਤ ਵੱਡਾ ਮੁਕਾਬਲਾ ਹੋਣ ਜਾ ਰਿਹਾ ਹੈ, ਕਿਉਂਕਿ ਬਰਨਾਲਾ ਲੋਕ ਸਭਾ ਤੇ ਸੰਗਰੂਰ ਲੋਕ ਸਭਾ ਵਿੱਚ ਬੀਜੇਪੀ ਨੂੰ ਬਹੁਤ ਜ਼ਿਆਦਾ ਵੋਟ ਪਈ ਹੈ ਤੇ ਨਾਲ ਹੀ ਨਾਲ ਡੇਰਾ ਇਫੈਕਟ ਵੀ ਹੈ, ਜੋ ਜਿੱਤ ਕਿਸੇ ਵੀ ਜਿੱਤ ਦਾ ਜਾਂ ਹਾਰ ਦਾ ਕਾਰਨ ਬਣ ਸਕਦੇ ਹਨ ਤੇ ਸਾਡੇ ਹਿਸਾਬ ਨਾਲ ਬਰਨਾਲਾ ਤੋਂ ਸਿਮਰਨਜੀਤ ਸਿੰਘ ਮਾਨ ਜੀ ਲੀਡ ਕਰ ਰਹੇ ਹਨ।